ਮਲੋਟ ਵਿਖੇ ਸਮਾਜ ਸੇਵੀ ਨਰੇਸ਼ ਚਰਾਇਆ ਜੀ ਦੀ ਅਚਾਨਕ ਮੌਤ ਹੋ ਜਾਣ ਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਦੇ ਵਿੱਚ ਖਾਸ ਯੋਗਦਾਨ ਸੀ। ਉਹਨਾਂ ਨੇ ਇੱਕ ਸੌ ਬਾਈ ਵਾਰ ਆਪਣਾ ਖੂਨਦਾਨ ਕਰਕੇ ਕਈਆਂ ਦੀ ਜਾਨ ਬਚਾਈ। ਅਚਾਨਕ ਉਹਨਾਂ ਦੇ ਹਾਰਟ ਅਟੈਕ ਹੋ ਜਾਣ ਕਾਰਨ ਹੋਈ ਮੌਤ ਤੇ B R doctor B R Ambedkar blood donors club ਵੱਲੋਂ ਉਹਨਾਂ ਦੀ ਅੰਤਿਮ ਅਰਦਾਸ ਮੌਕੇ ਇੱਕ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਭਾਈ ਜਗਤਾ ਜੀ ਵਿੱਚ ਲਗਾਇਆ ਗਿਆ, ਜਿਸ ਵਿੱਚ ਇੱਛੁਕ ਨੌਜਵਾਨਾਂ ਨੇ ਆਪਣਾ ਖੂਨਦਾਨ ਕਰਕੇ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਭੇਟ ਕੀਤੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਜਿਹੜੇ ਖੂਨਦਾਨੀ ਆ ਉਹ ਆਪਣਾ ਖੂਨਦਾਨ ਕਰ ਰਹੇ ਹਨ ਤੇ ਆਪਾਂ ਖੂਨਦਾਨੀਆਂ ਦੇ ਵਿੱਚੋਂ ਖੂਨਦਾਨ ਦੇਣ ਵਾਲਿਆਂ ਦੇ ਨਾਲ ਵੀ ਗੱਲਬਾਤ ਕਰਕੇ ਜਾਣਦੇ ਹਾਂ ਵੀ ਉਹਨਾਂ ਦੇ ਵਿੱਚ ਕੀ ਹੈ ਤੇ ਆਹ ਉਹਨਾਂ ਦੇ ਅੰਤਿਮ ਅਰਦਾਸ ਸਮੇਂ ਆਪਾਂ ਗੁਰਬਾਣੀ ਦੇ ਨਾਲ ਵੀ ਜੁੜਦੇ ਹਾਂ, ਗੁਰੂ ਘਰ ਦੇ ਨਾਲ ਵੀ ਜੁੜਦੇ ਹਾਂ।
ਔਰ ਪੁਸਤਕਾਂ ਵਿੱਚੋਂ ਵੀ ਪੜ੍ਹਿਆ, ਮਹਾਂਪੁਰਖਾਂ ਦੇ ਜੀਵਨ ਤੋਂ ਵੀ ਪੜ੍ਹਿਆ ਵੀ ਢਾਈ ਘੰਟੇ ਦਾ ਸਿਮਰਨ ਜ਼ਰੂਰੀ ਹੈ, ਵੱਧ ਜਿੰਨਾ ਹੋ ਜਾਵੇ ਓਨਾ ਹੀ ਥੋੜ੍ਹਾ, ਪਰ ਢਾਈ ਘੰਟੇ ਸਿਮਰਨ ਕਰਨਾ ਚਾਹੀਦਾ। ਪਿਆਰਿਓ, ਜਿੰਨੇ ਮਰਜ਼ੀ ਉੱਚੀਆਂ ਪੜ੍ਹਾਈਆਂ ਕਰ ਲਓ, ਉੱਚੇ ਪਦਵੀ ਤੇ ਪਹੁੰਚ ਜਾਓ, ਉੱਚੇ ਅਹੁਦਿਆਂ ਤੇ ਪਹੁੰਚ ਜਾਓ, ਵਾਹਿਗੁਰੂ ਤੁਹਾਨੂੰ ਬਹੁਤ ਉੱਚੇ ਅਹੁਦਿਆਂ ਤੇ ਪਹੁੰਚਾਵੇ, ਡਾਕਟਰ ਬਣੋ, ਬਹੁਤ ਕੁਝ ਬਣੋ, ਪਰ ਨਾਲ ਨਾਲ ਕੁਝ ਸਮਾਂ ਸਿਮਰਨ ਕਰਕੇ ਲਾਹਾ ਲਓ। ਮੈਂ ਸਮਾਪਤੀ ਕਰਾਂ ਦੋ ਮਿੰਟ ਵਿੱਚ ਸ਼ਬਦ ਪੜ੍ਹ ਕੇ, ਅਬ ਕੀ ਬਾਰ ਬਖਸ਼ ਬੰਦੇ ਕੋ। ਉਸ, ਉਸ ਤੋਂ ਬਾਅਦ ਫਿਰ ਆਨੰਦ ਸਾਹਿਬ ਜੀ ਦਾ ਪਾਠ ਹੋਵੇਗਾ, ਫਿਰ ਅਰਦਾਸ ਹੋਵੇਗੀ, ਹੁਕਮਨਾਮਾ ਹੋਵੇਗਾ। ਗੁਰੂ ਮਹਾਰਾਜ ਕਿਰਪਾ ਕਰਨਗੇ, ਸੁਖੀ ਜੀਵਨ ਬਖਸ਼ਿਸ਼ ਕਰਨ, ਚੜ੍ਹ ਸਤਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ। ਆਓ, ਅਬ ਕੀ ਵਾਰ ਬਖਸ਼ ਬੰਦੇ ਕੋ, ਬਹੁਰ ਨ ਭਉਜਲ ਫੇਰਾ। ਅਬ ਕੀ ਵਾਰ ਬਖਸ਼ ਬੰਦੇ ਕੋ, ਬਹੁਰ ਨ ਭਉਜਲ ਫੇਰਾ, ਬਹੁਰ ਨ ਭਉਜਲ ਫੇਰਾ, ਫੇਰਾ, ਬਹੁਰ ਨ ਭਉਜਲ ਫੇਰਾ। ਅਬ ਕੀ ਵਾਰ ਬਖਸ਼ ਬੰਦੇ ਕੋ, ਬਹੁਰ ਨ ਭਉਜਲ ਫੇਰਾ, ਬਹੁਰ ਨ ਭਉਜਲ ਫੇਰਾ, ਫੇਰਾ, ਭਉਜਲ ਭਉਜਲ ਫੇਰਾ।
ਦੇਹੀ ਕਾਵਾ ਜੀਉ ਧਰਮ ਤੋ ਵਸੇ ਪੰਜ ਕਿਰਸਾਨਾ। ਨੈਣੋ ਲਖਟੋ ਸਰਬ ਰਸ ਪਤ ਇੰਦਰੀ ਕਿਆ ਨਾ ਮਾਨਾ, ਇੰਦਰੀ ਕਿਆ।
ਸਮਾਜ ਸੇਵਾ ਵਾਸਤੇ ਉਹਨਾਂ ਦੀ ਇੱਕ, ਸੋ ਅਸੀਂ ਉਹਨਾਂ ਦੇ ਯੋਗਦਾਨ ਨੂੰ ਨਹੀਂ ਭੁਲਾਇਆ ਜਾ ਸਕਦਾ। ਸਮਾਜ ਸੇਵਾ ਦੇ ਖੇਤਰ 'ਚ ਮਿੱਟੀ ਐਡੀ ਸ਼ਖਸੀਅਤ, ਸੱਚੀ ਸੁੱਚੀ ਸੇਵਾ ਤੋਂ ਬਹੁਤ ਇਹ ਸਾਡੇ ਸੰਸਥਾਵਾਂ ਦੀ ਵੀ ਇੱਛਾ ਸੀ, ਕਿਉਂਕਿ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜੇ ਸ਼ਖਸ ਨੇ ਇੱਕ ਸੌ ਬਾਈ ਵਾਰੀ ਆਪਦੇ ਨਾੜਾਂ ਚੋਂ ਖੂਨ, ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਨੂੰ ਬਚਾਉਣ ਵਿੱਚ ਸਹਾਈ ਹੋਏ ਉਹਨਾਂ ਦਾ ਖੂਨ, ਅਸੀਂ ਉਹਨਾਂ ਨੂੰ ਇਹ ਅੱਜ ਸ਼ਰਧਾਂਜਲੀ ਇੱਕ ਸਾਡੀਆਂ ਸੰਸਥਾਵਾਂ ਵੱਲੋਂ, ਡਾਕਟਰ ਅੰਬੇਦਕਰ ਬਲੱਡ ਸੁਸਾਇਟੀ ਵੱਲੋਂ, ਬਾਕੀ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ ਹੈ ਔਰ ਉਸ ਬਲੱਡ ਦੇ ਵਿੱਚ ਆਪ ਸਭ ਵੱਲੋਂ ਯੋਗਦਾਨ ਦਿੱਤਾ ਜਾ ਰਿਹਾ ਵੱਧ ਚੜ੍ਹ ਕੇ। ਔਰ doctor B R Ambedkar blood donation club ਵੱਲੋਂ, ਪੂਰੀ ਟੀਮ ਵੱਲੋਂ ਜਿਹੜੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾਂਦਾ ਔਰ ਇਹ ਵਿਸ਼ਵਾਸ ਦਿਵਾਇਆ ਜਾਂਦਾ ਹੈ ਵੀ ਉਹਨਾਂ ਦੀ ਹਮੇਸ਼ਾ ਹੀ ਉਹਨਾਂ ਨੂੰ ਸਾਡੇ ਵਿੱਚ ਯਾਦ ਰੱਖਣਗੇ, ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤੀ ਜਾਊਗੀ। ਹਰੇਕ ਸਾਲ ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਬਲੱਡ ਡੋਨੇਸ਼ਨ ਉਹਨਾਂ ਨੂੰ ਸਮਰਪਿਤ ਕੈਂਪ ਲਾਇਆ ਜਾਊਗਾ। ਔਰ ਮੈਂ ਸੰਸਥਾਵਾਂ ਵੱਲੋਂ doctor B R Ambedkar blood donation ਸੰਸਥਾ ਦਾ ਧੰਨਵਾਦ ਕਰਦਾ। ਉਸ ਨਾਲ ਜਿਹੜੀ ਉਹ ਆਰਟੀਆਈ ਹਿਊਮਨ ਰਾਈਟਸ ਕਮਿਸ਼ਨ ਸੰਸਥਾ ਔਰ ਨਿਸ਼ਕਾਮ ਸੇਵਾ ਦਲ ਔਰ ਜਿੰਨੀਆਂ ਵੀ ਸੰਸਥਾਵਾਂ ਨਾਲ ਜੁੜੇ ਹੋਏ ਸੀ, ਉਹਨਾਂ ਨਾਲ ਸਾਰਿਆਂ ਵੱਲੋਂ ਅੱਜ ਇਹ ਉਲੀਕਾ ਉਲੀਕਿਆ ਗਿਆ ਪ੍ਰੋਗਰਾਮ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਸਭ ਨੂੰ ਉਹਨਾਂ ਸਾਡੇ ਵੱਲੋਂ ਮੋਢਾ ਨਾਲ ਮੋਢਾ ਲਾ ਕੇ ਖੜੇਗੇ ਔਰ ਮੈਂ ਆਪ ਸਭ ਦਾ ਧੰਨਵਾਦ ਕਰਦਾ ਪਰਿਵਾਰ ਵੱਲੋਂ, ਜੋ ਆਪ ਇੱਕ ਇੱਕ ਕਦਮ ਚੱਲ ਕੇ ਆਏ, ਇਸ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਪਰਿਵਾਰ ਨੂੰ ਬਲ ਮਿਲਦਾ ਹੈ, ਕਿਉਂਕਿ ਦੁੱਖ ਕਹਿੰਦੇ ਨੇ ਜਦੋਂ ਵੰਡਾਓ ਤਾਂ ਘਟਦਾ ਹੀ ਹੈ। ਸੋ।
ਹਾਂਜੀ ਖੁਰਾਣਾ ਸਾਹਿਬ ਜੀ, ਅੱਜ ਸਮਾਜ ਸੇਵੀ ਨਰੇਸ਼ ਚਰਾਇਆ ਜੀ ਦੀ ਅੰਤਿਮ ਅਰਦਾਸ ਸਮੇਂ ਜਿਹੜਾ ਹੈ B R Ambedkar blood donors club ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਇਹਦੇ ਬਾਰੇ ਤੁਹਾਡੇ ਕੀ ਕਹਿਣਾ ਜੀ, ਤੁਹਾਡੇ ਕੀ ਵਿਚਾਰ ਹੈ?
ਮੇਰੇ ਵੀਰ ਨਰੇਸ਼ ਚਰਾਇਆ ਜੀ ਅਚਾਨਕ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਤੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਮੌਕੇ ਅੱਜ ਖੂਨਦਾਨ ਕੈਂਪ ਲਾ ਰਿਹਾ ਲਗਾਇਆ ਜਾ ਰਿਹਾ ਤੇ ਉਹਨਾਂ ਨੂੰ ਸ਼ਰਧਾ- ਸ਼ਰਧਾਂਜਲੀ ਦੇ ਰੂਪ ਵਿੱਚ ਮੈਂ ਅੱਜ ਖੂਨਦਾਨ ਕਰ ਰਿਹਾ। ਬਹੁਤ ਮਹਾਨ ਖੂਨਦਾਨੀ ਸਨ, ਇੱਕ ਸੌ ਬਾਈ ਵਾਰ ਖੂਨਦਾਨ ਕਰ ਚੁੱਕੇ ਸਨ।
ਸ਼੍ਰੀ ਨਰੇਸ਼ ਚਰਾਇਆ ਜੀ ਬੜੇ ਹੀ ਨਿਰਮਲ ਸੁਭਾਅ ਦੇ ਮਾਲਕ ਸਨ, ਬਹੁਤ ਹੀ ਅੱਛੀ ਸੋਚ ਸੀ ਉਹਨਾਂ ਦੀ। ਕਈ ਵਾਰ ਅਕਸਰ ਹੀ ਅਸੀਂ ਸਮਾਜ ਸੇਵਾ ਦੇ ਪ੍ਰੋਗਰਾਮਾਂ ਦੇ ਵਿੱਚ ਇਕੱਠੇ ਹੋਇਆ ਕਰਦੇ ਸੀ। ਜਦੋਂ ਇਕੱਠੇ ਹੁੰਦੇ ਤਾਂ ਕਈ ਵਾਰੀ ਉਹਨਾਂ ਨਾਲ ਗੱਲਬਾਤ ਹੋਣੀ, ਉਹਨਾਂ ਨੇ ਬੜੇ ਹੀ ਗਰਾਊਂਡ ਲੈਵਲ ਤੋਂ ਗੱਲ ਸ਼ੁਰੂ ਕਰਨੀ ਤੇ ਉਹ ਗਰਾਊਂਡ ਲੈਵਲ ਤੇ ਖਤਮ ਕਰਨੀ। ਮਤਲਬ ਉਹ ਬੜੀ ਉੱਚੀ ਸੋਚ ਦੇ ਮਾਲਕ ਸਨ। ਇਸ ਲਈ ਅਸੀਂ ਅੱਜ ਦੇਖ ਰਹੇ ਹਾਂ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਚਰਾਇਆ ਸਾਹਿਬ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਨੇ।
ਉਹ ਸ- ਸਾਨੂੰ ਪੰਜਾਬ ਸਰਕਾਰ ਤੋਂ ਸਟੇਟ ਅਵਾਰਡੀ ਸਨ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਉਹਨਾਂ ਨੇ ਮਾਰਗਦਰਸ਼ਨ ਕੀਤਾ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਕਦਮੇ ਨਕਸ਼ਾਂ ਚੱਲਦੇ ਹੋਏ ਸਮਾਜ ਦੀ ਸੇਵਾ ਨੂੰ ਆਪਣਾ ਜੀਵਨ ਸਮਰਪਿਤ ਕਰਾਂਗੇ।